ਮੇਰੇ ਕੋਲ ਆ ਪਰਚੀ, ਹੁਣ ਮੈਂ ਤੈਨੂੰ ਦੱਸ ਦਿੰਨਾ ਵੀ ਝੋਨਾ ਲਾਉਣ 'ਚ ਫਾਇਦਾ ਕਿ ਬਾਸਮਤੀ ਲਾਉਣ। ਨਾ ਹਰਕੀਰਤ, ਅੱਜ ਇੱਕ ਸਿਆਣੇ ਬਜ਼ੁਰਗ ਨੂੰ ਪੁੱਛਿਆ, ਮੋਹਤਬਾਰ ਬਜ਼ੁਰਗ ਨੂੰ, ਉਹਨੇ ਕਦੀ ਰਾਏ ਮੈਨੂੰ ਗਲਤ ਨਹੀਂ ਦਿੱਤੀ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਬਾਪੂ, ਐਰਕੀ ਝੋਨਾ ਲਾਈਏ ਕਿ ਬਾਸਮਤੀ ਲਾਈਏ? ਮੈਂ ਕਿਹਾ, ਪਿਛਲੇ ਸਾਲ ਤਾਂ ਬਾਸਮਤੀ ਨੇ ਲਿਆ ਤੇ ਨਜ਼ਾਰੇ, ਮੁੱਛਲ ਲਾਈ ਸੀ, 3,96,97 ਹਜ਼ਾਰ ਦੀ ਨਿਕਲੀ 4 ਕਿੱਲਿਆਂ 'ਚੋਂ, ਐਰਕੀ ਕਿਵੇਂ ਕਰੀਏ? ਉਹ ਕਹਿੰਦਾ ਵੀ ਪੁੱਤਰ, ਇੱਕ ਗੱਲ ਕਵਾਂ, ਗੁੱਸਾ ਨਾ ਕਰੀਂ, ਮੈਂ ਤਾਂ ਤੈਨੂੰ ਸਲਾਹ ਦਊਂਗਾ ਵੀ ਤੂੰ ਲਾ ਝੋਨਾ। ਮੈਂ ਕਿਹਾ ਵੀ ਕਿਉਂ? ਕਹਿੰਦਾ ਐਂ ਕਰ, ਕਾਪੀ ਪੈਨ ਚੱਕ ਲਾ ਤੇ ਹਿਸਾਬ ਕਿਤਾਬ ਲਿਖ। ਤੇ ਮੇਰੇ ਖਿਆਲ 'ਚ ਇਹਦੇ ਕੋਲੇ ਕਹਿੰਦਾ 15 ਤੋਂ 20 ਕਿੱਲੇ ਜ਼ਮੀਨ ਆ, ਉਹਨੂੰ ਬਾਸਮਤੀ ਲਾਉਣੀ ਚਾਹੀਦੀ ਆ 4 ਕਿੱਲੇ, ਵੱਧ ਤੋਂ ਵੱਧ 5 ਕਿੱਲੇ, ਯਾਨੀ ਕਿ ਜਿੰਨੀ ਜ਼ਮੀਨ ਆ ਉਹਦਾ ਤੀਜਾ ਹਿੱਸਾ ਉਹਨੂੰ ਬਾਸਮਤੀ ਲਾਉਣੀ ਚਾਹੀਦੀ ਆ। ਜੇਕਰ ਉਹਨੇ ਰੇਟ ਲੈਣਾ। ਇਸ ਸਾਲ ਜਿਹੜਾ ਵੀ ਸੱਜਣ ਮਿੱਤਰ 80-82 ਹਜ਼ਾਰ ਨੂੰ ਠੇਕੇ ਲਾਊ, ਉਹ ਮੁੱਛਲ ਜਾਂ 17-18 ਲਾਊ, ਕਿਉਂਕਿ 80-82 ਹਜ਼ਾਰ ਤਾਂ ਮੁੱਛਲ 17-18 ਬਚਾ ਸਕਦੀ ਹੈ। ਉਹਦੇ ਮਨ 'ਚ ਇਹ ਧੜਕੂ ਆ ਵੀ ਐਰਕੀ ਰੇਟ ਵੀ 4000 ਪਲੱਸ ਰਹੂ। ਪਰ ਉਹ ਬਜ਼ੁਰਗ ਕਹਿੰਦਾ ਮੈਨੂੰ ਨਹੀਂ ਲੱਗਦਾ ਵੀ ਐਰਕੀ ਰੇਟ 4000 ਪਲੱਸ ਜਾਵੇ। ਕਹਿੰਦਾ ਮੁਸ਼ਕਲ ਨਾਲ, ਕਹਿੰਦਾ ਵੀ ਜਿੱਥੋਂ ਤੱਕ ਮੇਰਾ ਆਈਡੀਆ ਵੀ ਜੇਕਰ ਅੱਧ ਨਾਲੋਂ ਜ਼ਿਆਦਾ ਬਾਸਮਤੀ ਲੱਗੀ, ਵੀ ਜੇ ਕਿਸੇ ਕੋਲੇ ਵਾਹਣ ਆ, ਉਹਨੇ ਅੱਧੇ ਹਿੱਸੇ ਨਾਲੋਂ ਜ਼ਿਆਦਾ ਬਾਸਮਤੀ ਲਾਈ ਜਾਂ ਅੱਧਾ ਹਿੱਸਾ ਲਾਈ, ਤਾਂ ਰੇਟ ਕਹਿੰਦਾ 3500 ਤੇ ਉਹ 4000 ਦੇ ਵਿੱਚ ਰਹੂ। ਮੈਂ ਕਿਹਾ, ਬਾਪੂ, 3500 4000 ਰੇਟ ਵੀ ਬਹੁਤ ਆ। ਕਹਿੰਦਾ ਨਹੀਂ, ਕਹਿੰਦਾ ਪਿਛਲੇ ਸਾਲ ਝੋਨੇ ਦਾ ਰੇਟ ਸੀ 2183, ਐਰਕੀ ਕਹਿੰਦਾ ਵੀ ਤੂੰ ਮੰਨ ਵੀ 140 43 ਰੁਪਏ ਵਧਾਇਆ ਸੀ, ਐਰਕੀ 120 ਰੁਪਏ ਮੰਨ ਵੀ 2300 ਹੋਊਗਾ, ਪਰ ਬਾਸਮਤੀ ਦਾ ਰੇਟ ਐਰਕੀ ਵੱਧਦਾ ਨਹੀਂ ਦੀਂਹਦਾ ਮੈਨੂੰ, ਜਿੱਥੋਂ ਤੱਕ ਮੈਨੂੰ ਲੱਗਦਾ। ਕਹਿੰਦਾ ਮੈਂ ਤਾਂ ਤੈਨੂੰ ਇਹ ਸਲਾਹ ਦਿੰਦਾ ਵੀ ਜੇਕਰ ਚਲੋ ਛੋਟਾ ਜ਼ਿਮੀਂਦਾਰ ਤਾਂ ਲਾ ਸਕਦਾ, 2, 3, 4 ਕਿੱਲਿਆਂ ਵਾਲਾ ਲਾ ਲੇ, ਪਰ ਜਿਹਦੇ ਕੋਲੇ 15-20 ਕਿੱਲੇ ਜ਼ਮੀਨ ਆ, 10 ਕਿੱਲਿਆਂ ਤੋਂ ਉੱਪਰ ਆ, ਉਹ ਆਪਦੀ ਜ਼ਮੀਨ ਦਾ ਤੀਜਾ ਹਿੱਸਾ ਬਾਸਮਤੀ ਲਾਵੇ ਤੇ ਦੋ ਹਿੱਸੇ ਉਹ ਝੋਨਾ ਲਾਵੇ, PR 126 ਲਾਵੇ, 131 ਲਾਵੇ। ਮੈਂ ਕਿਹਾ ਯਾਰ, ਫਿਰ ਵੀ ਕਿਤੇ ਨਾ ਕਿਤੇ ਬਾਸਮਤੀ ਜ਼ਿਆਦਾ ਨਿਕਲਦੀ। ਉਹ ਕਹਿੰਦਾ ਨਹੀਂ, ਕਾਪੀ ਪੈਨ ਚੱਕ, ਤੈਨੂੰ ਮੈਂ ਦੱਸ ਦਿੰਨਾ ਵੀ ਬਾਸਮਤੀ ਜ਼ਿਆਦਾ ਨਿਕਲਦੀ ਹੈ ਕਿ ਝੋਨਾ ਜ਼ਿਆਦਾ ਨਿਕਲਦਾ। ਮੇਰੇ ਕੋਲ ਆ ਪਰਚੀ, ਹੁਣ ਮੈਂ ਤੈਨੂੰ ਦੱਸ ਦਿੰਨਾ ਵੀ ਝੋਨਾ ਲਾਉਣ 'ਚ ਫਾਇਦਾ ਕਿ ਬਾਸਮਤੀ ਲਾਉਣ 'ਚ ਫਾਇਦਾ। ਲਓ ਵੀ ਸੱਜਣੋ, ਪਿਛਲੇ ਸਾਲ ਰੇਟ ਸੀ ਝੋਨੇ ਦਾ 2183, ਇਸ ਸਾਲ ਬਜ਼ੁਰਗ ਦੇ ਕਹਿਣ ਤੇ 120 ਤੇ 140 ਮੰਨਦੇ ਆ, ਪਰ 120 ਮੰਨ ਕੇ ਚੱਲੋ, 2300 ਰੁਪਿਆ ਮੰਨ ਕੇ ਚੱਲੋ ਝੋਨੇ ਦਾ ਰੇਟ ਆ। 2024-25 ਦਾ 2300 ਦਾ ਰੇਟ ਆ। ਝੋਨਾ ਅਮੂਮਨ 131, 126 ਤੇ ਹਾਈਬ੍ਰਿਡ ਚੰਗੇ ਵਾਹਣ ਚ 35 ਕੁਇੰਟਲ ਨਿਕਲਦਾ। ਆਪਾਂ 35 ਕੁਇੰਟਲ ਮੰਨ ਕੇ ਚੱਲਦੇ ਆਂ। ਤਾਂ ਦੋਸਤੋ, ਜੇਕਰ 35 ਕੁਇੰਟਲ ਝੋਨਾ ਨਿਕਲਦਾ ਤਾਂ 2300 ਨੂੰ ਵਿਕਦਾ ਤੇ 80,500 ਰੁਪਏ ਦਾ ਹੁੰਦਾ, ਜਿਹਦੇ ਵਿੱਚ ਖਰਚਾ ਕੋਈ ਇੰਨਾ ਜ਼ਿਆਦਾ ਨਹੀਂ। ਦੋ ਤਿੰਨ ਸਪਰੇਆਂ ਫੰਗਸ ਦੀਆਂ ਵੱਜਦੀਆਂ ਨਾ, ਹਨਾ, ਤੇ ਸੁੰਡੀ ਸੰਡੀ ਵਗੈਰਾ ਵੀ ਘੱਟ ਪੈਂਦੀ ਹੈ ਤੇ 2-3 ਯੂਰੀਆ ਦੇ ਗੱਟਿਆਂ ਨਾਲ ਪਲ ਜਾਂਦਾ। ਜੇਕਰ ਗੱਲ ਕਰੀਏ ਮੁੱਛਲ ਬਾਸਮਤੀ ਝੋਨੇ ਦੀ, ਤਾਂ ਆਪਾਂ 23 ਕੁਇੰਟਲ ਝਾੜ ਵੱਧ ਤੋਂ ਵੱਧ ਮੰਨਦੇ ਹਾਂ। ਬਜ਼ੁਰਗ ਕਹਿੰਦਾ ਵੀ ਸਾਡੇ ਖੇਤ ਦੇ ਵਿੱਚ ਤਾਂ 22 ਤੋਂ 23 ਕੁਇੰਟਲ ਹੀ ਨਿਕਲਦਾ ਆ ਰਿਹਾ ਮੁੱਛਲ ਦਾ। ਜੇਕਰ ਉਹ ਕਹਿੰਦਾ ਵੀ ਆਪਾਂ 3500 ਤੋਂ 4000 ਦੇ ਵਿੱਚ ਮੰਨੀਏ, ਤਾਂ ਆਪਾਂ 3700 ਕੁਇੰਟਲ ਦਾ ਭਾਅ ਮੰਨ ਕੇ ਚੱਲਦੇ ਹਾਂ। ਜੇਕਰ 23 ਕੁਇੰਟਲ ਮੁੱਛਲ ਬਾਸਮਤੀ ਜਾਂ 17 18 ਜਾਂ 11 21 ਨਿਕਲੇ, ਤਾਂ 3700 ਦੇ ਹਿਸਾਬ ਨਾਲ ਬਣਦੀ 85,100 ਦੀ। ਮੈਂ ਆਖਿਆ, ਬਜ਼ੁਰਗਾ, 5000 ਵੱਧ ਨਿਕਲੀ। ਕਹਿੰਦਾ, ਰੁਕਦਾ ਜਾ, ਥੱਲੇ ਚੱਲ ਜੀ। ਕਹਿੰਦਾ, ਦੇਖ ਤੂੰ, 85,100 ਦਾ ਮੁੱਛਲ ਬਾਸਮਤੀ ਨਿਕਲੀ, 80,500 ਦਾ ਝੋਨਾ ਨਿਕਲਿਆ, ਡਿਫਰੈਂਸ ਰਹਿ ਗਿਆ 4600 ਰੁਪਏ ਦਾ। ਕਹਿੰਦਾ, ਅੱਗੇ ਵੇਖ, ਕਹਿੰਦਾ ਬਾਸਮਤੀ ਵੱਢਣ ਵਾਸਤੇ 200 ਰੁਪਿਆ ਵੱਧ ਦੇਣਾ ਪੈਂਦਾ ਮਸ਼ੀਨ ਵਾਲੇ ਨੂੰ, 200 ਰੁਪਿਆ ਵੱਧ ਦੇਣਾ ਪੈਂਦਾ ਰੀਪਰ ਵਾਲੇ ਨੂੰ, 400 ਤਾਂ ਇਹ ਖਰਚਾ ਪੈ ਗਿਆ। ਤੇ ਕਹਿੰਦਾ ਤਿੰਨ ਫੰਗਸ ਦੀਆਂ ਸਿਰੇ ਦੀਆਂ ਸਪਰੇਆਂ ਕਰਨੀਆਂ ਪੈਂਦੀਆਂ, ਜਿਹਦੀ ਕਿ ਕੋਸਟ 4000 ਰੁਪਿਆ ਕਿੱਲਾ ਪੈਂਦੀ ਆ। ਉਸ ਤੋਂ ਬਾਅਦ ਕਹਿੰਦਾ 1000 ਰੁਪਿਆ ਐਕਸਟਰਾ ਲੇਬਰ ਸਪਰੇਅ ਦਾ ਖਰਚਾ ਇੱਕ ਕਿੱਲੇ ਤੇ ਵੱਧ ਆ ਜਾਂਦਾ ਤੇ ਟੋਟਲ 5400 ਰੁਪਿਆ ਖਰਚਾ ਬਣ ਗਿਆ। ਜੇਕਰ ਝੋਨੇ ਨਾਲੋਂ ਕਹਿੰਦਾ 5400 ਤੋਂ ਲੈ ਕੇ 6000 ਰੁਪਿਆ ਬਾਸਮਤੀ ਤੇ ਖਰਚਾ ਵੱਧ ਆਉਂਦਾ, ਤੇ ਜੇਕਰ ਆਪਾਂ ਬਚਤ ਦੀ ਗੱਲ ਕਰੀਏ ਤਾਂ ਕਹਿੰਦਾ 4600 ਰੁਪਿਆ ਮੈਂ ਬਣਾਇਆ। ਕਹਿੰਦਾ 85,100 ਦੀ ਬਣੀ ਬਾਸਮਤੀ ਤੇ 80,500 ਦਾ ਝੋਨਾ ਬਣਿਆ ਤੇ 4600 ਰੁਪਿਆ ਰਹਿ ਗਿਆ। ਇੱਥੇ ਕਹਿੰਦਾ 5400 ਰੁਪਿਆ ਦਾ ਖਰਚਾ ਵੱਧ ਆ ਗਿਆ ਤੇ 4600 ਘਟਾਈਏ ਤਾਂ 800 ਰੁਪਿਆ ਜ਼ਿਮੀਂਦਾਰ ਦੀ ਜੇਬ ਚੋਂ ਗਿਆ। ਨਾਲੇ ਕਹਿੰਦਾ ਵੀ ਬਾਸਮਤੀ ਲੇਟ ਵਢੀਂਦੀ ਆ, ਕਣਕ ਲੇਟ ਬੀਜੀ ਜਾਂਦੀ ਆ ਤੇ ਕਣਕ ਦੇ ਝਾੜ ਤੇ ਵੀ ਅਸਰ ਪੈਂਦਾ, ਕਣਕ ਦਾ ਵੀ ਕੋਈ 4-5 ਮਣ ਝਾੜ ਘਟਦਾ। ਤਾਂ ਦੋਸਤੋ, ਹੁਣ ਤੁਸੀਂ ਇਹ ਦੱਸ ਦਿਓ ਵੀ ਬਜ਼ੁਰਗ ਦੀ ਗੱਲ ਸਹੀ ਆ ਜਾਂ ਗਲਤ ਆ। ਮੈਂ ਤਾਂ ਕਹਿੰਦਾ ਵੀ 5000 ਹੋਵੇ ਬਾਸਮਤੀ, ਪਰ ਮੈਂ ਤਾਂ ਲਾਉਂਗਾ ਮੁੱਛਲ। ਕਿਉਂ ਹਰਕੀਰਤ? ਮੈਂ ਤਾਂ ਲਾਉਂਗਾ ਮੁੱਛਲ ਹੀ, ਕਿਉਂਕਿ ਆਪਾਂ ਨੂੰ ਤਾਂ ਪਿਛਲੇ ਸਾਲ ਦਾ ਸਵਾਦ ਪਿਆ ਖੜਾ। ਪਰ ਜੇਕਰ ਬਜ਼ੁਰਗ ਦੀ ਗੱਲ ਸੋਚੀ ਜਾਵੇ ਤਾਂ ਇਸ ਦੀ ਗੱਲ ਤੇ ਵੀ ਗੌਰ ਕਰਨਾ ਚਾਹੀਦਾ ਵੀ ਕਿਤੇ ਸਾਰੀ ਬਾਸਮਤੀ ਲਾ ਕੇ ਪਿਛਲੇ ਸਾਲ ਦੇ ਵਾਂਗੂ, ਪਿਛਲੇ ਤੋਂ ਪਿਛਲੇ ਸਾਲ ਜਿਵੇਂ ਹੋਇਆ ਸੀਗਾ ਵੀ ਮੈਂ 1800 ਨੂੰ ਵੇਚੀ ਸੀ, ਚਾਚੇ ਮੇਰੇ ਨੇ 1600 ਨੂੰ ਵੇਚੀ ਸੀ ਤੇ ਝੋਨਾ ਵਿਕਿਆ ਸੀਗਾ 1900 ਨੂੰ। ਇੱਕ ਸਾਲ ਝੋਨੇ ਨਾਲੋਂ ਸਸਤੀ ਬਾਸਮਤੀ ਵਿਕੀ ਸੀ। ਤੇ ਕਿਤੇ ਇਸ ਸਾਲ ਵੀ ਇਦਾਂ ਨਾ ਹੋਵੇ, ਇਸ ਕਰਕੇ ਵੰਡ ਵਡਾ ਕੇ ਲਾਓ ਤਾਂ ਜੋ ਆਪਾਂ ਨੂੰ ਬਾਸਮਤੀ ਦਾ ਰੇਟ ਵੀ ਮਿਲੇ ਤੇ ਝੋਨੇ ਦਾ ਵੀ ਮਿਲੇ।